ਨੀ ਸੋਹਣੀਏ, ਨੀ ਮੋਹਣੀਏ, ਚੜ੍ਹ ਜਾ ਸ਼ਹਿਰ ਦੇ ਟਾਂਗੇ, ਨੀ ਟਾਂਗੇ ਵਾਲਾ ਵਾਜਾਂ ਮਾਰਦਾ, ਸ਼ਾਵਾ ਨੀ ਟਾਂਗੇ ਵਾਲਾ ਵਾਜਾਂ ਮਾਰਦਾ। ਨੀ ਸੋਹਣੀਏ, ਨੀ ਮੋਹਣੀਏ, ਚੜ੍ਹ ਜਾ ਸ਼ਹਿਰ ਦੇ ਟਾਂਗੇ, ਨੀ ਟਾਂਗੇ ਵਾਲਾ ਵਾਜਾਂ ਮਾਰਦਾ, ਸ਼ਾਵਾ ਨੀ ਟਾਂਗੇ ਵਾਲਾ ਵਾਜਾਂ ਮਾਰਦਾ। ਵੇ ਸੋਹਣਿਆ, ਵੇ ਮੋਹਣਿਆ, ਤੇਰੇ ਟਾਂਗੇ ਨਹੀਂਓ ਬਹਿਣਾ ਕਿ ਪੈਦਲ ਤੁਰ ਲਾਂਗੇ, ਸ਼ਾਵਾ ਪੈਦਲ ਤੁਰ ਲਾਂਗੇ। ਤੇਰੇ ਟਾਂਗੇ ਨਹੀਂਓ ਬਹਿਣਾ ਕਿ ਪੈਦਲ ਤੁਰ ਲਾਂਗੇ, ਸ਼ਾਵਾ ਪੈਦਲ ਤੁਰ ਲਾਂਗੇ। ਨੀ ਸੋਹਣੀਏ, ਨੀ ਮੋਹਣੀਏ, ਕੱਚੀ ਸੜਕ ਦੀ ਮਿੱਟੀ ਕੇ ਮੂੰਹ ਸਿਰ ਭਰ ਜਾਊਗਾ, ਸ਼ਾਵਾ ਨੀ ਮੂੰਹ ਸਿਰ ਭਰ ਜਾਊਗਾ। ਵੇ ਸੋਹਣਿਆ, ਵੇ ਮੋਹਣਿਆ, ਲੈ ਕੇ ਟਕੇ ਦਾ ਸਾਬਣ ਸਿਰ ਮੂੰਹ ਧੋ ਲਾਂਗੇ, ਸ਼ਾਵਾ ਸਿਰ ਮੂੰਹ ਧੋ ਲਾਂਗੇ। ਲੈ ਕੇ ਟਕੇ ਦਾ ਸਾਬਣ ਸਿਰ ਮੂੰਹ ਧੋ ਲਾਂਗੇ। ਨੀ ਸੋਹਣੀਏ, ਨੀ ਮੋਹਣੀਏ, ਚੜ੍ਹ ਜਾ ਸ਼ਹਿਰ ਦੇ ਟਾਂਗੇ, ਨੀ ਟਾਂਗੇ ਵਾਲਾ ਵਾਜਾਂ ਮਾਰਦਾ, ਸ਼ਾਵਾ ਨੀ ਟਾਂਗੇ ਵਾਲਾ ਵਾਜਾਂ ਮਾਰਦਾ। ਵੇ ਸੋਹਣਿਆ, ਵੇ ਮੋਹਣਿਆ, ਤੇਰੇ ਟਾਂਗੇ ਨਹੀਂਓ ਬਹਿਣਾ ਕਿ ਪੈਦਲ ਤੁਰ ਲਾਂਗੇ, ਸ਼ਾਵਾ ਪੈਦਲ ਤੁਰ ਲਾਂਗੇ, ਸ਼ਾਵਾ ਪੈਦਲ ਤੁਰ ਲਾਂਗੇ। ਨੀ ਸੋਹਣੀਏ, ਨੀ ਮੋਹਣੀਏ, ਕੱਚੀ ਸੜਕ ਦੇ ਕੰਡੇ ਕੇ ਪੈਰੀਂ ਚੁੱਭ ਜਾਣਗੇ, ਸ਼ਾਵਾ ਨੀ ਪੈਰੀਂ ਚੁੱਭ ਜਾਣਗੇ। ਵੇ ਸੋਹਣਿਆ, ਵੇ ਮੋਹਣਿਆ, ਲੈ ਕੇ ਟਕੇ ਦੀ ਸੂਈ ਕੇ ਕੰਡੇ ਕੱਢ ਲਾਂਗੇ, ਸ਼ਾਵਾ ਕੰਡੇ ਕੱਢ ਲਾਂਗੇ। ਲੈ ਕੇ ਟਕੇ ਦੀ ਸੂਈ ਕੇ ਕੰਡੇ ਕੱਢ ਲਾਂਗੇ, ਸ਼ਾਵਾ ਕੰਡੇ ਕੱਢ ਲਾਂਗੇ। ਨੀ ਸੋਹਣੀਏ, ਨੀ ਮੋਹਣੀਏ, ਚੜ੍ਹ ਜਾ ਸ਼ਹਿਰ ਦੇ ਟਾਂਗੇ ਕੇ ਟਾਂਗੇ ਵਾਲਾ ਵਾਜਾਂ ਮਾਰਦਾ, ਸ਼ਾਵਾ ਟਾਂਗੇ ਵਾਲਾ ਵਾਜਾਂ ਮਾਰਦਾ।